ਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਨਵੀਂ ਅਪਡੇਟ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦੀਆਂ ਨਵੀਆਂ ਤੇ ਤਾਜ਼ਾ ਯੋਜਨਾਵਾਂ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਸਾਰੇ ਭਰਾਵਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਅੱਜ ਪੰਜਾਬ ਸਰਕਾਰ ਨਵੇਂ ਵਰਸ਼ਗੰਢ ਤੇ 2024 ਵਿੱਚ ਬਜ਼ੁਰਗਾਂ ਨੂੰ ਵੱਡਾ ਤੋਹਫ਼ਾ ਦੇ ਸਕਦੀ ਆ। ਪਹਿਲੀ ਗੱਲ ਤਾਂ ਬੁਢਾਪਾ ਪੈਨਸ਼ਨ ਵਾਸਤੇ ਬਜ਼ੁਰਗਾਂ ਨੂੰ ਹੁਣ ਲੰਮੀਆਂ ਲਾਈਨਾਂ ਵਿੱਚ ਨਹੀਂ ਲੱਗਣਾ ਪਵੇਗਾ, ਉਹਨਾਂ ਦੇ ਘਰਾਂ ਤੱਕ ਹੀ ਪਹੁੰਚਿਆ ਕਰੇਗੀ ਪੈਨਸ਼ਨ। ਜੋ ਵੀ ਲੋੜੀਂਦਾ ਹੋਰ ਵੀ ਕੋਈ ਯੋਜਨਾ, ਜਿਵੇਂ 40 42 ਯੋਜਨਾ ਸਰਕਾਰ ਨੇ ਅਪਗ੍ਰੇਡੇਟ ਕੀਤੀਆਂ, ਤਾਂ ਜੋ ਲੋਕਾਂ ਨੂੰ ਉਹਨਾਂ ਦੇ ਘਰਾਂ ਤੱਕ ਪੂਰੀਆਂ ਸਕੀਮਾਂ ਪਹੁੰਚਾਈਆਂ ਜਾ ਸਕਣ। ਪੰਜਾਬ ਸਰਕਾਰ ਜੋ ਮਹਿਲਾਵਾਂ ਨੂੰ 1000 ਵਾਲੀ ਸਕੀਮ ਆ, ਉਹ ਵੀ ਇਸ ਮਹੀਨੇ ਤੋਂ ਹੀ ਸ਼ੁਰੂ ਕਰ ਸਕਦੀ ਆ, ਕਿਉਂਕਿ ਨਵੇਂ ਸਾਲ 'ਤੇ ਪੰਜਾਬ ਸਰਕਾਰ ਇਸ ਚੀਜ਼ ਦਾ ਤੋਹਫ਼ਾ ਦੇ ਸਕਦੀ ਆ। ਕਾਫੀ ਟਾਈਮ ਪਹਿਲਾਂ ਇਲੈਕਸ਼ਨਾਂ ਤੋਂ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ, ਆਮ ਆਦਮੀ ਪਾਰਟੀ ਨੇ, ਵੀ ਮਹਿਲਾਵਾਂ ਦੇ ਜੋ 18 ਤੋਂ 60 ਸਾਲ ਦੀ ਏਜ ਤੱਕ ਦੀਆਂ ਮਹਿਲਾਵਾਂ ਨੇ, ਉਹਨਾਂ ਨੂੰ 1000 ਵਾਲੀ ਸਕੀਮ ਪ੍ਰਤੀ ਮਹੀਨੇ ਦਿੱਤੀ ਜਾਵੇਗੀ। ਪਰ ਉਹਦੇ ਵਾਸਤੇ ਹਜੇ ਤੱਕ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਸੀ ਵੀ ਉਹਦੇ ਵਾਸਤੇ ਕਿੰਨੀ ਕਿਸੇ ਵੀ ਮਹਿਲਾਵਾਂ ਦੀ ਆਮਦਨ ਹੋਣੀ ਚਾਹੀਦੀ ਆ, ਘਰ ਦੀਆਂ ਸਾਰੀਆਂ ਮਹਿਲਾਵਾਂ ਨੂੰ ਪੈਸੇ ਮਿਲਣਗੇ ਜਾਂ ਇੱਕ ਮਹਿਲਾਵਾਂ ਨੂੰ, ਉਹਦੇ ਵਾਸਤੇ ਕੀ ਜ਼ਰੂਰੀ ਸ਼ਰਤਾਂ ਨੇ, ਫਾਰਮ ਕਦੋਂ ਨਿਕਲਣਗੇ। ਤਾਂ ਇਸ ਮਹੀਨੇ ਤੋਂ ਪੰਜਾਬ ਸਰਕਾਰ ਉਹਦੇ ਵਾਸਤੇ ਕੋਈ ਜ਼ਰੂਰੀ ਡਾਕੂਮੈਂਟ ਨੋਟੀਫਿਕੇਸ਼ਨ ਜਾਰੀ ਕਰ ਸਕਦੀ ਆ, ਸਕੀਮ ਵੀ ਚਾਲੂ ਕਰਨ ਦੇ ਪੂਰੇ ਆਸਾਰ ਨੇ। ਅਤੇ ਜੋ ਬਜ਼ੁਰਗਾਂ ਨੂੰ 1500 ਵਾਲੀ ਸਕੀਮ ਆ, ਉਹ ਕਾਫੀ ਬਜ਼ੁਰਗਾਂ ਦੀ ਕਾਫੀ ਜ਼ਿਲ੍ਹਿਆਂ ਵਿੱਚ ਬੁਢਾਪਾ ਪੈਨਸ਼ਨ ਰੁਕੀ ਹੋਈ ਆ, ਉਹ ਵੀ ਬਾਈ ਇੱਕ ਦੋ ਦਿਨਾਂ ਦੇ ਵਿਚਕਾਰ ਆ ਪੂਰੇ ਪੰਜਾਬ ਵਿੱਚ ਹੀ ਬੁਢਾਪਾ ਪੈਨਸ਼ਨ ਆਉਣੀ ਸਟਾਰਟ ਹੋ ਜਾਵੇਗੀ। ਹੋ ਸਕਦਾ ਪੰਜਾਬ ਸਰਕਾਰ ਬੁਢਾਪਾ ਪੈਨਸ਼ਨ ਦੇ ਵਿੱਚ 1000 ਜਾਂ 500 ਰੁਪਏ ਦੀ ਬੜ੍ਹੋਤਰੀ ਵੀ ਕਰ ਦੇਵੇ, ਕਿਉਂਕਿ ਮੌਜੂਦਾ ਸਮੇਂ ਦੇ ਵਿੱਚ ਜੋ ਪੈਨਸ਼ਨ ਉਹ 1500 ਰੁਪਏ ਆ, ਪਰ ਜਲਦੀ ਹੀ ਪੰਜਾਬ ਸਰਕਾਰ ਇਸ ਨੂੰ ਵਧਾ ਕੇ 2500 ਰੁਪਏ ਕਰ ਸਕਦੀ ਹੈ, ਕਿਉਂਕਿ ਅੱਗੇ ਇਲੈਕਸ਼ਨ ਆ ਰਹੇ ਨੇ। ਤਾਂ ਰਾਸ਼ਨ ਕਾਰਡ ਵਾਸਤੇ ਸੰਬੰਧੀ ਦਿਸ਼ਾ ਨਿਰਦੇਸ਼ ਨੇ, ਜੋ ਵੀ ਜ਼ਰੂਰਤਮੰਦ ਪਰਿਵਾਰ ਨੇ, ਜਲਦੀ ਹੀ ਉਹਨਾਂ ਦਾ ਦੁਬਾਰਾ ਵੈਰੀਫਿਕੇਸ਼ਨ ਕਰਕੇ ਰਾਸ਼ਨ ਕਾਰਡ ਬਣਾਏ ਜਾਣਗੇ। ਹੋਰ ਵੀ ਕੋਈ ਅਪਡੇਟ ਹੋਊਗੀ, ਜ਼ਰੂਰ ਦੱਸਾਂਗੇ। ਧੰਨਵਾਦ।